ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ, ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਜਿਹੜਾ ਆਪਾਂ ਕਿਤੇ ਨਾ ਕਿਤੇ ਵੀਡੀਓ ਮਿਸ ਕਰ ਦਿੰਦੇ ਹਾਂ ਜੀ, ਆਪਣਾ ਬੇਟੇ ਕਰਕੇ, ਘਰ ਦੀ ਪ੍ਰੋਬਲਮ ਕਰਕੇ ਹੋ ਜਾਂਦਾ ਹਨਾ, ਪਰ ਹੁਣ ਨਹੀਂ ਕਰਾਂਗੇ, ਹੁਣ ਲਗਾਤਾਰ ਚੱਲੂਗਾ। ਕਿਉਂਕਿ ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਮਹਿੰਗਾਈ ਬਹੁਤ ਹੈ, ਕੰਮ ਹੈ ਨਹੀਂ, ਕੰਮ ਬਾਹਲੇ ਘਟ ਗਏ। ਹਰੇਕ ਬੰਦਾ ਜੇ ਕੋਈ 4 ਦਿਨ ਕਿਸੇ ਨਾਲ ਲਾ ਲੈਂਦਾ, ਉਹ ਕਹਿੰਦਾ ਮੈਂ ਮਿਸਤਰੀ, ਮੈਂ ਬਣ ਗਿਆ। ਆਈਂ ਕੋਈ ਹਲਵਾਈ ਨਾਲ ਲੱਗ ਗਿਆ ਤੇ ਉਹ ਕਹਿੰਦਾ ਮੈਂ ਬਣ ਗਿਆ ਹਲਵਾਈ। ਉਹਨਾਂ ਨੇ ਆਖਿਆ ਵੀ ਚੱਲ ਵਧੀਆ ਗੱਲ ਆ, ਆਪਣੇ ਨੇੜੇ ਮਿਲ ਗਿਆ ਹਲਵਾਈ ਆਪਾਂ ਨੂੰ। ਤੇ ਉਹਨਾਂ ਨੇ ਭਾਈ ਜਦੋਂ ਲਿਆਂਦਾ ਤੇ ਉਹਨੇ ਬਰਫੀ ਕੱਢੀ, ਬਰਫੀ ਬਣਾਤੀ ਉਹਨੇ ਜਦੋਂ, ਤੇ ਬਰਫੀ ਹੁਣ ਬਰਾਤ ਵਾਲੇ ਆ ਗਏ, ਬਰਫੀ ਚੱਬੀ ਨਾ ਜਾਵੇ। ਇੱਕ ਕਹਿੰਦਾ ਮੈਂ ਤੋੜਤੀ, ਦੂਜਾ ਕਹਿੰਦਾ ਨਾ, ਦੰਦ ਟੁੱਟਿਆ, ਬਰਫੀ ਉਵੇਂ ਦੀ ਉਵੇਂ ਆ। ਜਦੋਂ ਘਰ ਚ ਘਸਮਾਨ ਜਿਹਾ ਪਿਆ, ਹਲਵਾਈ ਪੁੱਛਿਆ ਆਪਦੇ ਲੇਬਰ ਵਾਲੇ ਨੂੰ, ਕਹਿੰਦਾ ਕੀ ਹੋ ਗਿਆ? ਕਹਿੰਦਾ ਬਰਫੀ 'ਚ ਕੀ ਪਾਤਾ? ਕਹਿੰਦਾ ਉਹ ਕਹਿੰਦਾ ਲੋਹਾ ਬਣਾਤੀ, ਟੁੱਟਦੀ ਨਹੀਂ। ਕਹਿੰਦਾ ਮੇਰੀਆਂ ਝਾਰਨੀਆਂ ਫੜਾ ਕਿੱਥੇ, ਆਪਾਂ ਰਫੂ ਚੱਕਰ ਹੋ ਚੱਲ। ਕਹਿੰਦਾ ਕੰਮ ਗਲਤ ਹੋ ਗਿਆ, ਆਪਾਂ ਹਜੇ ਪੂਰਾ ਸਿੱਖੇ ਨਹੀਂ ਸੀ। ਕਹਿੰਦਾ ਵੀ ਹੁਣ ਆਈਂ ਪੇਂਟ ਵਾਲੇ ਆ, 4 ਦਿਨ ਲਾ ਲੈਂਦੇ ਆ, ਮੁੜ ਕੇ ਚੱਲ ਮੇਰੇ ਭਾਈ ਪੇਂਟ ਤੇ ਲੱਗ ਗਿਆ, ਵੀ ਮੈਨੂੰ ਆਉਂਦਾ, ਮੈਨੂੰ ਆਉਂਦਾ। ਇਹ ਬਾਹਰ ਜਾ ਕੇ ਪਤਾ ਲੱਗਦਾ ਵੀ ਕੰਮ ਆਉਂਦਾ ਜਾਂ ਨਹੀਂ ਆਉਂਦਾ। ਉਹ ਇੱਕ ਇੱਕ ਇੰਚ ਦਾ ਵੀ ਹਿਸਾਬ ਲੈਂਦੇ ਆ। ਜੇ ਇੰਚ ਭਰ ਵੀ ਕਿਤੋਂ ਮਾੜਾ ਜਿਹਾ ਨੁਕਸ ਤੇ ਆ ਗਿਆ, ਉਹਨਾਂ ਨੇ ਸਾਰਾ ਕਾਟਾ ਮਾਰ ਦੇਣਾ ਵੀ ਰੂਮ ਕੈਂਸਲ, ਦੁਬਾਰਾ ਕਰੋ। ਫਿਰ ਉਹ ਲਾਓ, ਫਿਰ ਉਹ ਕਰੋ, ਫਿਰ ਪਾਸ ਹੋਊਗਾ। ਤੇ ਫਿਰ ਵੇਖ ਲਓ ਵੀ ਦਿਹਾੜੀਆਂ ਕਿੰਨੀਆਂ ਪੈਂਦੀਆਂ। ਇਹਦਾ ਹੁਣ ਉਹ ਭਜਣੇ ਵਾਲੀ ਵਾਂਗੂ ਕਹਿੰਦਾ, ਜੇ ਉਹ ਨਾਲ ਹੀ ਕਹਿੰਦਾ ਵਿਆਹ ਵਾਲਾ ਕੰਮ ਕਰਿਆ ਤਾਂ ਨਾਲ ਹੀ ਕਹਿੰਦਾ ਮੈਰਿਜ ਬਿਊਰੋ ਖੋਲ੍ਹਿਆ, ਨਾਲ ਹੀ ਹਲਵਾਈ ਵਾਲਾ ਚੱਕਤਾ, ਦੋਨੇ ਇਕੱਠੇ ਹੀ ਕਰ ਲਓ। ਉਹ ਕਹਿੰਦਾ ਸ਼ਾਂਤੀ ਹੈ। ਹੁਣ ਲੋਕ ਕਹਿੰਦਾ ਬਿੰਦੇ ਬਿੰਦੇ ਧੱਕੇ ਖਾਂਦੇ ਫਿਰਦੇ ਸੀਗੇ, ਵਿਆਹ ਵਾਲਾ ਮੈਂ ਰਿਸ਼ਤਾ ਕਰਾਇਆ, ਫਿਰ ਉਹ ਹਲਵਾਈ ਕੋਲੇ ਜਾਂਦੇ ਸੀ, ਉਹਨਾਂ ਨੂੰ ਪੈਕੇਜ ਹੀ ਦੇ ਦਈਦਾ ਸੀ ਵੀ ਹਲਵਾਈ ਵੀ ਮੈਂ ਤੇ ਵਿਚੋਲਾ ਵੀ ਮੈਂ, ਸਾਰਾ ਕੁਝ ਮੈਂ ਹੀ ਹਾਂ। ਮੁੰਡੇ ਵਾਲੇ ਵੀ ਜਾਣਦੇ ਆ, ਕੁੜੀ ਵਾਲੇ ਵੀ ਜਾਣਦੇ ਆ। ਤੇ ਉਹ ਕਹਿੰਦਾ ਜਦੋਂ ਆਪਾਂ ਪਹਿਲੇ ਦਿਨ ਗਏ, ਝਾਰਨੀਆਂ ਸਿੱਟੀਆਂ ਅਗਲੇ ਦੇ ਘਰੇ, ਉਹ ਕਹਿੰਦੇ ਭਜਣਿਆ ਬਣਾ ਮਠਿਆਈ। ਕਹਿੰਦਾ ਮਠਿਆਈ ਤਾਂ ਆਉਂਦੀ ਨਹੀਂ। ਉਹ ਕਹਿੰਦੇ ਮਿੱਠੇ 'ਚ ਕੀ ਬਣਾਏਗਾ? ਕਹਿੰਦਾ ਕੜਾਹ ਆਉਂਦਾ, ਕੜਾਹ ਬਣਾ ਦਿੰਨੇ। ਕਹਿੰਦਾ ਉਹ ਕਹਿੰਦਾ ਚੱਲ ਕੜਾਹ ਬਣਾ ਦੇ, ਭੈਣ ਮਿੱਠਾ ਹੀ ਬਣਾਉਣਾ ਹੈ। ਤੇ ਹੁਣ ਉਹ ਪਕੌੜੇ ਬਣਾਉਣੇ ਸੀ, ਪਕੌੜਿਆਂ 'ਚ ਹੁਣ ਪਤਾ ਨਾ ਲੱਗੇ ਪਾਉਣਾ ਕੀ ਹੈ। ਉਹ ਆਪਦੇ ਨਾਲ ਦੇ ਨੂੰ ਕਹਿੰਦਾ ਜਾ ਫਲਾਣੇ ਹਲਵਾਈ ਦੇ ਘਰੇ, ਉਹਨੂੰ ਪੁੱਛ ਕੇ ਆ ਵੀ ਕੀ ਕੀ ਪਾਉਣਾ। ਉਹਨੇ ਲਿਖਤਾ, ਨੂਣ, ਮਿਰਚ, ਹਲਦੀ, ਮਸਾਲਾ, ਬੇਸਣ, ਮਿੱਠਾ ਸੋਡਾ, ਸਾਰਾ ਲਿਖਤਾ। ਉਹਨੇ ਘਰ ਵਾਲਿਆਂ ਨੂੰ ਲਿਖਤਾ ਗਾਂਹ ਭਜਣੇ ਵਾਲੀ ਨੇ ਅੱਧਾ ਅੱਧਾ ਕਿੱਲੋ, ਅੱਧਾ ਕਿੱਲੋ ਮਿੱਠਾ ਸੋਡਾ ਕਹਿੰਦਾ, ਅੱਧਾ ਕਿੱਲੋ ਉਹਨਾਂ ਨੇ ਲਿਆ ਕੇ ਦੇਤਾ। ਉਹਨੇ ਅੱਧਾ ਕਿੱਲੋ ਮਿੱਠਾ ਸੋਡਾ ਮਾਰਿਆ ਬੇਸਣ 'ਚ। ਜਦੋਂ ਸਿੱਟੇ ਪਕੌੜੇ, ਭਜਨਾ ਕਹਿੰਦਾ, ਪਕੌੜੇ ਕੀ ਆ? ਕਹਿੰਦਾ, ਸਾਡੇ ਡੱਡੂਆਂ ਵਾਂਗੂ ਫੁੱਲਦੇ ਆ। ਪਕੌੜੇ ਤਾਂ ਪਾਟਣੇ ਆਏ ਪਏ ਆ। ਕਹਿੰਦਾ, ਪਰ ਜੀਕਦੇ ਵੀ ਬਰਾਤੀ ਕਦੋਂ ਖਾਣ। ਹੁਣ ਪਕੌੜੇ ਪੋਲੇ ਨਰਮ ਮਿੱਠੇ ਸੋਡੇ ਨਾਲ, ਬਰਾਤ ਵਾਲੇ ਖਾ ਗਏ ਜ਼ਿਆਦੇ। ਤੇ ਜਦੋਂ ਮਗਰੋਂ ਮਿੱਠਾ ਰੱਖਿਆ ਕੜਾਹ, ਹੁਣ ਕੜਾਹ ਤੱਤਾ, ਕੜਾਹ ਜਦੋਂ ਖਾਣ ਉਦੋਂ ਨੂੰ ਲੈਟਰੀਨ ਆ ਜੇ, ਚੱਕਣ ਬੋਤਲ ਬਾਹਣਾ 'ਚ, ਚੱਕਣ ਬੋਤਲ ਬਾਹਣਾ 'ਚ। ਉਹ ਕਹਿੰਦੇ, ਭਜਨਿਆ ਵੀ ਕੜਾਹ ਤਾਂ ਖਾਂਦੇ ਹੀ ਨਹੀਂ। ਕਹਿੰਦਾ, ਠੰਡਾ ਕਰਨਾ ਪੈਣਾ। ਉਹ ਕਹਿੰਦੇ, ਠੰਡਾ ਕਰ। ਉਹ ਕਹਿੰਦਾ, ਪੱਖਾ ਲਿਆਓ। ਉਹ ਪੱਖੇ ਨਿੱਕੇ ਹੁੰਦੇ ਸੀ ਉਦੋਂ, ਉਹਨਾਂ ਨੇ ਐਂ ਕੜਾਹੇ ਤੇ ਕਰਕੇ ਲਾ ਕੇ ਤੇ ਡੰਡੇ ਨਾਲ ਘੁਮਾ ਕੇ ਚਲਾਤਾ। ਜਦੋਂ ਉਹਨੇ ਕੰਜਰ ਨੇ ਸਪੀਡ ਫੜ ਲਈ, ਉਹ ਕੜਾਹੇ 'ਚ ਡਿੱਗ ਪਿਆ। ਜਿਹੜਾ ਪੂਰਾ ਕੜਾਹ ਸੀ ਉਹਨੇ ਬਾਹਰ ਕੱਢ ਕੇ ਕੰਧਾਂ 'ਚ ਮਾਰਿਆ, ਚੱਲ ਮੇਰੇ ਭਾਈ। ਉਹ ਕਹਿੰਦਾ, ਭਜਨਿਆ ਹੁਣ, ਕਹਿੰਦਾ, ਹੁਣ ਪੌੜੀਆਂ ਲਿਆਓ, ਚੱਟੀ ਜਾਣਗੇ ਸਾਲੇ, ਕਹਿੰਦਾ, ਕੰਧਾਂ ਨਾਲ। ਉਧਰੋਂ ਪਾਠੀ ਬਾਜਾਂ ਦੇ ਵੀ ਭਾਈ ਮੁੰਡਾ ਨੰਦਾ ਤੇ ਬੈਠੇ, ਮੁੰਡਾ ਕਿੱਥੋਂ ਬੈਠੇ? ਉਹ ਕਹਿੰਦੇ, ਭਜਨਿਆ ਕਰ ਕੁਛ, ਬਰਾਤ ਤਾਂ ਸਾਰੀ ਖੇਤੋਂ ਖੇਤ ਕਰਤੀ ਤੂੰ, ਘਰੇ ਤਾਂ ਕੋਈ ਵੀ ਨਹੀਂ ਆਪਣੇ। ਭਜਨਾ ਕਹਿੰਦਾ, ਭਾਂਡਿਆਂ 'ਚੋਂ ਧੰਦਿਆਈ ਨਹੀਂ ਜਾਂਦੀ। ਕਹਿੰਦਾ, ਮਾਰਿਆ ਗੀਸੇ 'ਚ ਹੱਥ, ਗੋਲੀ ਮਿਲ ਗਈ ਇੱਕ ਬੱਟੀ ਗੋਲੀ। ਕਹਿੰਦਾ, ਦਿੱਤੀ ਪ੍ਰਾਹੁਣੇ ਨੂੰ। ਕਹਿੰਦਾ, ਮੈਂ ਕਿਹਾ ਕੰਮ ਚੱਲਦਾ ਕਰੋ, ਬਾਕੀ ਤਾਂ ਗੇੜੇ ਕੱਢੀ ਜਾਣਗੇ, ਕੋਈ ਗੱਲ ਨਹੀਂ। ਕਹਿੰਦਾ, ਪ੍ਰਾਹੁਣੇ ਨੂੰ ਅੱਧੇ ਘੰਟੇ ਬਾਅਦ ਟਕਾ ਜਿਹਾ ਆਇਆ। ਕਹਿੰਦਾ, ਜੀ ਹੁਣ ਰੁਕ ਗਿਆ। ਕਹਿੰਦਾ, ਢੱਕਣ ਹੀ ਹੈ ਜਿਹੜਾ ਤੈਨੂੰ ਦਿੱਤਾ, ਲੱਗ ਗਿਆ ਪੁੱਤ, ਬਹਿ ਜਾ। ਫੇਰ ਕਹਿੰਦਾ ਆਨੰਦ ਕਰਾਏ ਸ਼ਾਂਤੀ। ਉਹ ਤੋਂ ਬਾਅਦ ਆਪਾਂ ਤਾਂ ਕਹਿੰਦਾ ਮੈਰਿਜ ਬਿਊਰੋ ਹੀ ਬੰਦ ਕਰਤਾ ਵੀ ਇਹ ਕੰਮ ਖਤਰੇ ਵਾਲਾ ਹੈ, ਵੀ ਅੱਜ ਤਾਂ ਬੰਦੇ ਜਾਣ ਪਛਾਣ ਵਾਲੇ ਸੀਗੇ ਤੇ ਨਹੀਂ ਨਵੇਂ ਹੁੰਦੇ ਤਾਂ ਕੁੱਟ ਕੁੱਟ ਲੰਡੇ ਪਾ ਦਿੰਦੇ। ਵੀ ਹੁਣ ਕਰੇ ਤਾਂ ਬੰਦਾ ਕਰੇ ਕੀ? ਹੁਣ ਦਿਹਾੜੀ ਨਹੀਂ ਮਿਲਦੀ, ਲੈ ਮੈਰਿਜ ਪੈਲਸਾਂ 'ਚ ਬੰਦਾ ਨਹੀਂ ਮਿਲਦਾ। ਲੋਕ ਕਹਿੰਦੇ ਕੰਮ ਹੈ ਨਹੀਂ, 800 ਦਿਹਾੜੀ ਹੈ, ਕਰਨਾ ਕੀ ਹੈ? ਗੇੜੇ ਦੇਣੇ ਆ। ਖਾਂਦਾ ਤਾਂ ਕੋਈ ਵੀ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਹੈ, ਜਿਹੜੇ ਗੇੜੇ ਦਿੰਦੇ ਵੀ ਕਰ ਦਿੰਦੇ ਆ, ਚੱਕ ਵੀ ਚੱਕ ਵੀ ਚੱਕ, ਚੱਕ ਵੀ ਚੱਕ। ਕਿਹੜੇ ਇੱਕ ਹੈ, ਕੋਈ ਕਿਹੜੇ ਖੂੰਜੇ ਖੜਾ, ਕੋਈ ਕਿਹੜੇ ਖੂੰਜੇ ਖੜਾ। ਜਿਹਦੀ ਮੁਰਗੇ ਦੀ ਡਿਊਟੀ ਹੁੰਦੀ ਆ, ਉਹ ਲੱਤਾਂ ਜੀਆਂ ਲੈ ਕੇ ਇੱਕ ਕੋਲੇ ਜਾ ਵੜਦਾ, ਜਿਹੜਾ 100 ਦੇ ਦਿੰਦਾ ਉਹਦੇ ਕੋਲੇ ਰੱਖੀ ਜਾਂਦਾ। ਉਹ ਹੁਣ ਸਾਰਿਆਂ ਨੂੰ ਹਿਸਾਬ ਆ ਗਿਆ, ਉਹ 400-500 ਰੁਪਈਆ ਐਂ ਬਣਾ ਜਾਂਦੇ ਆ। ਉਹ ਮੁਰਗੇ ਵੀ ਉਹਨਾਂ ਦੇ, ਜੁੱਤੀਆਂ ਵੀ ਉਹਨਾਂ ਦੀਆਂ, ਸਿਰ ਵੀ ਉਹਨਾਂ ਦਾ। ਚੱਲ ਮੇਰੇ ਭਾਈ, 800-800 ਰੁਪਏ ਦਿਹਾੜੀ ਊਂ ਮਿਲ ਗਈ, ਕੁਛ ਉੱਤੋਂ ਮਿਲ ਗਈ। ਹੁਣ ਮਿਲ ਨਹੀਂ ਰਹੇ। ਜਿਹੜਾ ਬੰਦਾ ਠੇਕੇਦਾਰ ਬਣਿਆ ਵਾ, ਉਹ ਹੁਣ ਰੁਪਈਆ 1200-1200 ਦਿਹਾੜੀ ਲੈਂਦਾ, ਗਾਂਹ 800-800 ਦਿੰਦਾ, 400-400 ਆਪਦੀ ਜੇਬ 'ਚ ਪਾਉਂਦਾ। ਮੈਨੂੰ ਅੱਜ ਹੀ ਮੁੰਡਾ ਮਿਲਿਆ ਸਾਡੇ ਪਿੰਡ ਦਾ, ਉਹ ਕਹਿੰਦਾ, ਬਾਬਾ ਜੀ, ਕਹਿੰਦਾ, ਸੁੱਕੇ ਹੀ ਪੈਸੇ ਬਣਦੇ ਆ, ਬੰਦੇ ਇਕੱਠੇ ਕਰਨੇ ਆ 25-30 ਬਸ। ਉਹ ਛੱਡ ਦੇਣੇ ਆ 25-30 ਬਾਹਰ ਲੈ ਕੇ ਨਾਂ ਰੱਬ ਦਾ, ਕਹਿੰਦਾ, ਤੇ ਮੁੜ ਕੇ ਪੈਸੇ ਫੜ ਕੇ ਤੇ ਵੰਡ ਦੇਣੇ, ਬਸ ਗੱਲ ਖਤਮ। ਮੈਂ ਕਿਹਾ ਇਹ ਵੀ ਠੀਕ ਹੈ। ਜਾਣੀ ਕੰਮ ਬਹੁਤ ਹੈ ਜੇ ਕਰੀਏ। ਤੇ ਜੇ ਹੁਣ ਆਪਾਂ ਕਹੀਏ ਵੀ ਆਪਾਂ ਕੋਈ ਮਸ਼ੀਨਰੀ ਬਣਾ ਦਿਆਂਗੇ ਜਾਂ ਆਪਾਂ ਕੋਈ ਭਾਈ ਇਹੋ ਜਿਹੀ ਚੀਜ਼ ਬਣਾ ਦਿਆਂਗੇ, ਤਿਆਰ ਕਰ ਦਿਆਂਗੇ, ਉਹ ਨਹੀਂ ਆਪਣੀ ਚੱਲਣੀ, ਆਪਣੀ ਗੌਰਮੈਂਟ ਨਹੀਂ ਵਿਕਣ ਦਿੰਦੀ। ਉਹ ਚੀਨ ਹੀ ਹੈ, ਕਹਿੰਦਾ ਤੁਸੀਂ ਬਣਾਓ ਘਰੇ, ਕੀ ਬਣਦਾ ਵੇਚੂ ਮੈਂ।
ਤੇ ਸਾਡੇ ਤਾਂ ਜੇ ਬਣਾ ਦੇ, ਹੋ ਸਕਦਾ ਸਜ਼ਾ ਹੋ ਜੇ ਵੀ ਇਹਨੇ ਨਕਲ ਕਰੀ ਹੈ, ਕਾਪੀ ਕਰੀ, ਇਹਨੇ ਘਰੇ ਤਿਆਰ ਕਰਤਾ, ਇਹਨੇ ਮੋਟਰਸਾਈਕਲ ਤਿਆਰ ਕਰਤਾ, ਇਹਨੇ ਸਾਈਕਲ ਤਿਆਰ ਕਰਤਾ, ਕਿਉਂਕਿ ਉਹ ਕੰਪਨੀਆਂ ਦਾ ਕੰਮ ਘਟ ਜਾਂਦਾ, ਉਹ ਬਹੁਤ ਜ਼ਰੂਰੀ ਹੈ। ਹੁਣ ਟਰੱਕਾਂ ਵਾਲੇ ਆ, ਸਾਰੇ ਵੇਚੀ ਜਾਂਦੇ ਆ ਸਾਰੇ। ਕਿਸੇ ਕੋਲੇ 10 ਸੀਗੇ, ਇੱਕ ਰਹਿ ਗਿਆ। ਅੱਜ ਹੀ ਬੰਦਾ ਮਿਲਿਆ, ਉਹ ਕਹਿੰਦਾ ਇੱਕ ਇੱਕ ਰਹਿ ਗਿਆ ਬਸ, ਬਾਕੀ ਵੇਚਤੇ। 50-50 ਹਜ਼ਾਰ ਰੁਪਈਆ ਪੱਲਿਓਂ ਪੈਂਦਾ ਮਹੀਨੇ ਦਾ, ਕਿੱਥੋਂ ਪਾਵੇ? ਜੇ ਉਹ ਟਰੱਕ ਵਿਕਣ ਲੱਗ ਗਏ ਤੇ ਗਾਂਹ ਬਣੂ ਕੀ, ਸਮਾਨ ਦਾ ਕੀ ਬਣੂ, ਮਹਿੰਗਾਈ ਕਿੱਥੇ ਜਾਊ? ਅਸਮਾਨ ਨੂੰ ਜਾਊ। ਨਾ ਡਰਾਈਵਰ ਬਣਦਾ ਕੋਈ, ਕਿਉਂਕਿ ਧੰਦਾ ਹੀ ਖਤਮ ਹੋ ਗਿਆ ਯਾਰ। ਇਹ ਧੰਦੇ ਦੇ ਨਾਲ ਹੀ ਚੱਕਾ ਰੁੜਦਾ ਆਪਣਾ। ਤੇ ਇਹਨਾਂ ਦੇ ਪਿੱਛੇ ਕੋਈ ਬੋਲ ਹੀ ਨਹੀਂ ਰਿਹਾ ਸਾਡੇ ਡਰਾਈਵਰਾਂ ਪ੍ਰਤੀ ਵੀ ਇਹਨਾਂ ਨੂੰ ਭਾਈ ਐਂ ਕਰੋ, ਜਾਂ ਇਹਨਾਂ ਨੂੰ ਤਨਖਾਹਾਂ ਵਾਜਵੀਆਂ ਦਿਓ, ਜਾਂ ਗੱਡੀ ਨੂੰ ਕਿਲੋਮੀਟਰ ਦਾ ਹਿਸਾਬ ਦਿਓ। ਪਹਿਲੀ ਗੱਲ ਤਾਂ ਭਾੜਾ ਕਿਲੋਮੀਟਰ ਤੇ ਚਾਹੀਦਾ ਵੀ ਇੰਨਾ ਤੇਲ ਖਾਂਦੀ ਹੈ ਕਿਲੋਮੀਟਰ ਦਾ, ਇੰਨਾ ਟਾਇਰਾਂ ਦੀ ਘਸਾਈ, ਇੰਜਣ ਦੀ ਘਸਾਈ ਕੱਢ ਕੇ ਇੰਨਾ ਇਹਨੂੰ ਬਚਣਾ ਚਾਹੀਦਾ। ਆਹ ਡਰਾਈਵਰ ਦੇ ਹੈ ਕਿਲੋਮੀਟਰ ਦੇ, ਡਰਾਈਵਰ 1000 ਕਿਲੋਮੀਟਰ ਕਰਦਾ ਤਾਂ ਇੰਨੇ ਪੈਸੇ ਬਣ ਗਏ। ਉਹਨੂੰ ਵੀ ਮਹੀਨੇ 'ਚ 30, 35, 40 ਹਜ਼ਾਰ ਬਣੇ, ਮਾਲਕ ਨੂੰ ਵੀ ਬਚੇ। ਕਾਨੂੰਨ ਹੀ ਕੋਈ ਨਹੀਂ। ਜਿਸ ਤਰ੍ਹਾਂ ਦੇ ਪਾਖੰਡ ਵੰਡੀ ਜਾਂਦੇ ਉੱਥੇ ਬਸ ਗੱਲ ਖਤਮ। ਅਗਲਾ ਜਾਂਦਾ, ਇੱਧਰੋਂ ਜਾਂਦਾ, ਗੱਡੀ ਖਾਲੀ ਕਰਦਾ, ਉੱਧਰੋਂ ਭਰਦਾ, ਉੱਧਰੋਂ ਐਡਵਾਂਸ ਲੈ ਲੈਂਦਾ, ਐਂ ਨੂੰ ਆ ਜਾਂਦਾ। ਉਹ ਪੈਸੇ ਪਹਿਲਾਂ ਖਾਧੇ ਹੁੰਦੇ, ਇੱਧਰ ਮਾਲ ਲਾ ਕੇ ਇੱਧਰੋਂ ਭਰਦਾ ਜਿਹੜਾ, ਉਹਨਾਂ ਤੋਂ ਐਡਵਾਂਸ ਲੈ ਲੈਂਦਾ, ਫਿਰ ਐਂ ਨੂੰ ਤੁਰ ਪੈਂਦਾ। ਉਹ ਪੰਪ ਤੇ ਪਰਚੀ ਖੜ੍ਹੀ ਹੁੰਦੀ ਹੈ ਇੱਕ 70,000, 80,000 ਦੀ, ਉਹਨੂੰ ਦੇ ਜਾਂਦਾ, ਫਿਰ ਭਰਾ ਕੇ ਲੈ ਜਾਂਦਾ 80,000, ਫਿਰ ਖੜ੍ਹੇ ਦਾ ਖੜ੍ਹਾ। ਬੰਦੇ ਦੇ ਮਨ ਨੂੰ ਖੁਸ਼ੀ ਹੋ ਜਾਂਦੀ, ਮੈਂ ਪਰਚੀ ਤਾਰਤੀ। ਤਾਰੀ ਕਾਹਦੀ ਹੈ, ਉਹ ਤਾਂ ਖੜ੍ਹੀ ਹੈ। ਤੇਲ ਤਾਂ ਫੇਰ ਮਗਰੇ ਪਵਾ ਲਿਆ ਆਪਾਂ। ਆਪਾਂ ਤਾਂ ਇੱਕ ਹੀ ਗੇੜਾ ਲਵਾਇਆ ਡਰਾਈਵਰ ਤੋਂ ਜਦੋਂ ਸਾਡੇ ਕੋਲ 22 13 ਸੀ, ਇੱਕ ਹੀ। ਉਹਨੂੰ ਵੀ ਮੈਂ ਕੀ ਕਰਿਆ, ਮੈਂ ਕਿਹਾ ਵੀ ਜਾ, ਉਹ ਗਿਆ, ਉੱਧਰੋਂ ਆਇਆ ਭਰ ਕੇ, ਉਹ ਸਿੱਧਾ ਘਰ ਕੋਲੇ ਰੁਕਿਆ, ਆ ਕੇ ਕਹਿੰਦਾ 10,000 ਰੁਪਈਆ ਦਿਓ, ਖਾਲੀ ਕਰਕੇ ਆਉਣੀ ਹੈ, ਤੇਲ ਪਾਉਣਾ ਹੈ ਹੀ ਨਹੀਂ। ਮੈਂ ਕਿਹਾ ਐਂ ਕਰੀਂ, ਖਾਲੀ ਕਰਕੇ ਤੇ ਸੈਲਰ ਚ ਲਾ ਦੀਂ ਬਈ। ਕਹਿੰਦਾ ਕਿਉਂ? ਮੈਂ ਕਿਹਾ ਆਹ 10 ਤਾਂ ਬਚੂ ਜਿਹੜਾ ਘਰੋਂ ਦੇਣਾ ਤੈਨੂੰ, ਹਜੇ ਤੂੰ ਤਨਖਾਹ ਭਾਲੇਂਗਾ, ਇਹ ਤਾਂ ਖਾਲੀ ਕਰਨ ਨੂੰ। ਕਹਿੰਦਾ ਉੱਥੇ ਮਿਲਣਾ ਵੀ ਆ 10,000। ਮੈਂ ਕਿਹਾ ਜਿਹੜੇ ਘਰੋਂ ਦੇ ਕੇ ਤੋਰੇ ਸੀ ਉਹ ਕਿੱਧਰ ਗਏ 30,000? ਉਹ ਵੀ ਵਿੱਚ ਵੜ ਗਿਆ। 10,000 ਆਹ ਲੈ ਗਿਆ, 40 ਤਾਂ ਲੈ ਗਿਆ ਤੂੰ, ਮਿਲਣਾ 10,000 ਆ ਤੈਨੂੰ। ਖੜ੍ਹਾਤੀ ਬਈ ਉੱਥੇ, ਜਿੰਨੇ ਦੀ ਵਿਕੀ ਵੇਚਤੀ। ਡੱਕਾ ਨਹੀਂ ਵੱਜਦਾ ਯਾਰ। ਕੀ ਕਰਨਗੇ ਡਰਾਈਵਰ ਤੇ ਕੀ ਕਰਨਗੇ ਮਾਲਕ ਯਾਰ? ਸੜਕਾਂ ਤੇ ਰੁੱਖ ਗਿਣਦੇ ਫਿਰਦੇ ਆ। ਕਈ ਕਹਿਣਗੇ ਡਰਾਈਵਰ ਨਸ਼ੇ ਕਰਕੇ ਗੱਡੀਆਂ ਚਲਾਉਂਦੇ ਆ, ਫਲਾਨਾ ਚਲਾਉਂਦੇ ਆ। ਉਹ ਵੱਡੇ ਟਰੱਕਾਂ ਵਾਲਾ ਕੋਈ ਵੀ ਨਸ਼ਾ ਕਰਕੇ ਨਹੀਂ ਚਲਾਉਂਦਾ। ਉਹਨਾਂ ਨੂੰ ਰੋਟੀ ਨਹੀਂ ਪੂਰੀ ਮਿਲਦੀ, ਨਸ਼ਾ ਕਿੱਥੋਂ ਕਰਨਾ ਹੈ?
ਅੱਧੇ ਡਰਾਈਵਰ ਤਾਂ ਡੋਡੇ ਛੱਡ ਕੇ ਜੀਭ ਵਾਲੀਆਂ ਗੋਲੀਆਂ ਤੇ ਹੋਏ ਵੇ ਆ ਵੀ ਪੈਸੇ ਲੱਗਦੇ ਆ, ਹੈ ਹੀ ਨਹੀਂ। ਕੀ ਕਰਨ ਜਦੋਂ ਬਚਦਾ ਹੀ ਕੁਛ ਨਹੀਂ। ਜੇ ਕਿਸੇ ਨੂੰ ਸ਼ੱਕ ਹੈ ਤਾਂ ਗੇੜਾ ਲਾ ਕੇ ਵੇਖ ਲੈ ਟਰੱਕ ਤੇ ਯਾਰ। ਬਹੁਤ ਬੁਰਾ ਹਾਲ ਹੈ ਇਹ ਲਾਈਨ ਦਾ, ਬਹੁਤ ਬੁਰਾ ਹਾਲ ਹੈ। ਕਿਉਂਕਿ ਜਦੋਂ ਅਸੀਂ ਗੱਡੀਆਂ ਚਲਾਉਂਦੇ ਸੀ, ਇੰਨਾ ਹੀ ਭਾੜਾ ਸੀ, ਤੇਲ ਸਾਰਾ ਹੀ 25 ਰੁਪਏ ਲੀਟਰ ਸੀ। ਹੁਣ ਭਾੜਾ ਓਨਾ ਹੀ ਹੈ, ਤੇਲ 100 ਰੁਪਏ ਲੀਟਰ ਹੋਇਆ ਪਿਆ। ਤੇ ਬਚੂ ਕੀ? ਨਹੀਂ ਬਚਣ ਦਿੰਦੇ। ਅੱਧੇ ਕੁ ਆਪਾਂ ਬਿਮਾਰ ਡਾਕਟਰਾਂ ਦੇ ਕਰੇ ਵੇ ਆ, ਅੱਧੇ ਕੁ ਅਸੀਂ ਆਪ ਬਿਮਾਰ ਹੋ ਗਏ। ਪਹਿਲਾਂ ਜਦੋਂ ਅਸੀਂ ਰੋਟੀ ਖਾਂਦੇ ਹੁੰਦੇ ਸੀ ਪੁਰਾਣੇ ਜ਼ਮਾਨੇ 'ਚ ਨਾ, ਰੋਟੀ ਖਾਣੀ ਤੇ ਜੇ ਵਿੱਚ ਦੀ ਪਾਣੀ ਨਾ ਪੀਣਾ, ਜੁੱਤੀਆਂ ਮਾਰਦੇ ਸੀ ਘਰਦੇ, ਖੂਨ ਨਾਲ ਰੋਟੀ ਭਿੱਜੂਗੀ, ਐਵੇਂ ਮਾਰੀ ਜਾਂਦਾ ਕਮਲਿਆ, ਪਾਣੀ ਪੀ। ਪਾਣੀ ਧੱਕੇ ਨਾਲ ਪਿਆਉਂਦੇ ਸੀ ਤੇ ਬਿਲਕੁਲ ਤੰਦਰੁਸਤ ਰਹਿੰਦੇ ਸੀ। ਰੋਟੀ ਦੇ ਵਿੱਚ ਦੀ 10 ਵਾਰੀ ਪਾਣੀ ਪੀਂਦੇ ਸੀ। ਹੁਣ ਉਹ ਕਹਿੰਦੇ ਰੋਟੀ ਤੇ ਪਾਣੀ ਪੀਣਾ ਨਹੀਂ, ਅੱਧਾ ਘੰਟਾ ਪਹਿਲਾਂ ਤੇ ਅੱਧਾ ਬਾਅਦ 'ਚ। ਪਾਣੀ ਫਿਲਟਰ ਵਾਲਾ ਪੀਣਾ, ਫਲਾਨਾ ਨਹੀਂ ਪੀਣਾ, ਜਾਂ ਨਹਿਰ ਤੋਂ ਭਰ ਕੇ ਪੀਣਾ, ਆਹ ਨਹੀਂ ਪੀਣਾ, ਉਹ ਨਹੀਂ ਪੀਣਾ। ਉਦੋਂ ਇਹ ਵਿਚਾਰ ਹੀ ਨਹੀਂ ਸੀ। ਜਿਹੜਾ ਆ ਗਿਆ ਸੋ ਪਾਰ ਹੈ। ਜਿੰਨਾ ਅਸੀਂ ਇਹ ਕੰਮ 'ਚ ਪਏ ਆ, ਢਕਵੰਜ 'ਚ ਪਏ ਆ, ਡਰ 'ਚ ਪਏ ਆ, ਉਨੀਆਂ ਅਸੀਂ ਬਿਮਾਰੀਆਂ ਲਾ ਲਈਆਂ। ਤੇ ਜੇ ਜਿਹੜਾ ਕੋਈ ਪਿਲਦਾ ਦੱਬੀ ਆਉਂਦਾ ਸਰੀਰ ਨੂੰ, ਬਿਮਾਰੀ ਕਿੱਥੇ ਲੱਗਣੀ ਹੈ? ਕਿਉਂਕਿ ਉਹ ਸਟਰੋਂਗ ਹੋ ਜਾਂਦਾ ਹੈ। ਪਰ ਅਸੀਂ ਸੋਹਲ ਕਰਤਾ। ਇਸ ਕਰਕੇ ਯਾਰ ਆਪਾਂ ਆਪਣੇ ਸਰੀਰ ਦਾ ਧਿਆਨ ਰੱਖੋ। ਪਹਿਲਾਂ ਵਾਲੇ ਬਜ਼ੁਰਗਾਂ ਦੀਆਂ ਗੱਲਾਂ ਯਾਦ ਰੱਖੋ। ਪਹਿਲਾਂ ਵਾਲੇ ਬਜ਼ੁਰਗਾਂ ਨੂੰ ਬੁਖਾਰ ਚੜ੍ਹ ਜਾਂਦਾ ਸੀ, ਗੁੜ ਤੇ ਛੋਲੇ ਖਾ ਕੇ ਲੇਟਣ ਲੱਗ ਜਾਂਦੇ ਸੀ। ਬੁਖਾਰ ਦੀ ਕੀ ਤਾਕਤ ਅੰਦਰ ਰਹੇ ਜੇ ਭਜਾਵਾਂਗੇ। ਬੁਖਾਰ ਗੁੜ ਨਾਲ ਹੀ ਭੱਜ ਜਾਂਦਾ ਸੀ। ਹੁਣ ਦਾਖਲ ਹੋਣਾ ਪੈਂਦਾ ਡਾਕਟਰ ਦੇ ਜਾ ਕੇ ਵੀ ਬੁਖਾਰ ਜ਼ਿਆਦੇ ਹੈ। ਕਈ ਬੰਦੇ, ਚਲੋ ਸੋਹਣਾ ਕੰਮ ਆ, ਕਾਰੋਬਾਰ ਵਧੀਆ, ਜ਼ਮੀਨਾਂ ਵਧੀਆ, ਪਰ ਉਹਨਾਂ ਨੂੰ ਵੀ ਬੇਨਤੀ ਹੈ ਕਿ ਪੈਸਾ ਤੇ ਜ਼ਮੀਨ ਬੰਦੇ ਦੇ ਕੰਮ ਨਹੀਂ ਆਉਂਦੀ। ਬੰਦੇ ਦੇ ਕੰਮ ਆਉਂਦੇ ਇਨਸਾਨ। ਹੁਣ ਸਾਡੇ ਇੱਕ ਦੁਖਦਾਈ ਖਬਰ ਹੋਈ ਆ ਅੱਜ, ਹਜੇ ਪਿੰਡ ਨਹੀਂ ਪਤਾ ਲੱਗਿਆ। ਕੋਈ ਬੱਚਾ, ਸਾਡੇ ਪਿੰਡ ਦਾ ਬੰਦਾ, ਬਹੁਤ ਧੜੱਲੇਦਾਰ ਬੰਦਾ, ਸਾਫ ਸੁਥਰਾ ਬੰਦਾ, ਉੱਥੇ ਬਾਹਰ ਫਾਹਾ ਲੈ ਕੇ ਪੂਰਾ ਹੋ ਗਿਆ। 40-45 ਕਿੱਲੇ ਪੈਲੀ ਦੇ ਆ, ਆਪਦਾ ਕੰਮ ਆ ਬਾਹਰ ਦੁਬਈ 'ਚ। ਦੱਸੋ, ਪੈਸਾ ਕੰਮ ਆਇਆ? ਜਦੋਂ ਗੁੱਸਾ ਆਇਆ ਤੇ ਸੁਸਾਈਡ ਕਰ ਗਿਆ ਬੰਦਾ।
ਇਸ ਕਰਕੇ ਨਾਮ ਜਪਣਾ ਬਹੁਤ ਜ਼ਰੂਰੀ ਹੈ। ਮੈਂ ਮੈਂ ਕਰਨੀ ਛੱਡਣੀ ਪੈਣੀ ਆ। ਜੋ ਕੁਛ ਹੈ ਸੋ ਤੇਰਾ। ਆਪਾਂ ਅਰਦਾਸ 'ਚ ਵੀ ਕਹਿੰਦੇ ਆ, ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਪਰ ਕਹਿੰਦੇ ਉਦੋਂ ਹੀ ਆ 5 ਮਿੰਟ, ਮੁੜ ਕੇ ਉਹਦੀਆਂ ਅੱਖਾਂ ਮੀਚ ਕੇ ਸੋਚਣ ਲੱਗ ਜਾਂਦੇ, ਨਹੀਂ ਨਹੀਂ ਬਾਬਾ, ਤੇਰਾ ਕਾਹਤੋਂ, ਸਾਡਾ, ਜਿਹਦਾ ਅਸੀਂ ਰੱਖਾਂਗੇ, ਵੀ ਕਿਤੇ ਬਾਬਾ ਨਾ ਲੈ ਜੇ। ਬਾਬੇ ਨੇ ਕੀ ਕਰਨਾ ਭਾਈ? ਬਾਬੇ ਨੇ ਤਾਂ ਦੇਣਾ ਹੈ, ਵੰਡਣਾ ਹੈ ਉਹਨੇ ਤਾਂ। ਉਹ ਤਾਂ ਦੇਵਨਹਾਰ ਹੈ। ਦੇਂਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਉਹ ਦੇਣ ਵਾਲਾ, ਲੈਣ ਵਾਲਾ ਥੱਕ ਜਾਂਦਾ ਹੈ। ਪਰ ਜੁਗਾ ਜੁਗੰਤਰ ਐਂਡ ਤੱਕ, ਜਦੋਂ ਤੱਕ ਤੁਹਾਡੀ ਇੱਛਾ ਖਾਈ ਜਾਓ, ਉਹਦੇ ਕੋਲ ਭੰਡਾਰ ਨਹੀਂ ਮੁੱਕਦਾ। ਜਿਵੇਂ ਨਿਹੰਗਾ ਸਿੰਘਾਂ ਨੇ ਕਿਹਾ ਸੀ, ਉਹ ਕਹਿੰਦਾ ਕਈ ਬੰਦੇ ਸਾਡੇ ਤੇ ਕਿੰਤੂ ਪਰੰਤੂ ਕਰਦੇ ਵੀ ਨਿਹੰਗਾਂ ਕੋਲੇ ਪੈਸਾ ਹੈ ਨਹੀਂ। ਇਹ ਭੁਲੇਖਾ ਕੱਢ ਦਿਓ, ਕਹਿੰਦਾ ਪੈਸਾ ਸਾਡੇ ਕੋਲੇ, ਸਰਕਾਰ ਕੋਲੇ ਜਿੰਨਾ ਪੈਸਾ, ਉਦੋਂ ਵੱਧ ਪੈਸਾ ਸਾਡੇ ਕੋਲੇ ਹੈ। ਸਾਡੀ ਬੈਂਕ ਅੱਡ ਹੈ। ਜਿੰਨੇ ਪੈਸੇ ਚਾਹੀਦੇ ਅਸੀਂ ਉੱਥੋਂ ਜਾ ਕੇ ਲੈ ਲੈਣੇ ਆ, ਜਿੰਨੇ ਦੇਣੇ ਆ ਦੇ ਦੇਣੇ ਆ। ਤੇ ਜਿੰਨਾ ਕੁ ਸਰਕਾਰ ਕੋਲੇ ਪੈਸਾ, ਓਨਾ ਕੁ ਤਾਂ ਸਾਡੇ ਕੋਲੇ ਕਹਿੰਦਾ ਸ਼ਾਸਤਰ ਪਿਆ ਹੈ। ਤੁਸੀਂ ਹਿਸਾਬ ਲਾ ਲਓ, ਜੇ ਪੰਗਾ ਪੈ ਗਿਆ ਤਾਂ ਨਿਹੰਗ ਇੰਨੇ ਆ, ਮੇਰੇ ਹਿਸਾਬ ਨਾਲ ਛਾਂ ਕਰ ਦੇਣਗੇ ਛਤਰੀ ਦੀ, ਕੋਈ ਨਹੀਂ ਨੇੜੇ ਲੱਗਦਾ। ਆਹ ਦਿੱਲੀ 'ਚ ਦੇਖਿਆ ਵਾ, ਪੁਲਿਸ ਵਾਲੇ ਡਿੱਗਦੇ ਜਾਂਦੇ ਸੀ ਕਿਰਪਾਨ ਮੂਹਰੇ, ਕਿਉਂਕਿ ਬਹੁਤ ਗਿਆਨ ਤੇ ਗੱਤਕਾ ਤੇ ਬਾਣੀ ਦੇ ਧਨੀ, ਬਹੁਤ ਸ਼ਕਤੀ ਹੈ ਉਹਨਾਂ ਦੇ ਵਿੱਚ ਬਈ, ਤੇ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ, ਕਿਉਂਕਿ ਆਪਣੇ ਬੰਦੇ ਵੀ ਵਿੱਚ ਹੈਗੇ ਆ ਜਿਹੜੇ ਗੱਤਕਾ ਖੇਡਦੇ ਆ, ਹਨਾ। ਇਹ ਕੁੜੀਆਂ ਨੂੰ ਸਿੱਖਣਾ ਚਾਹੀਦਾ। ਸਾਨੂੰ ਸਕੂਲਾਂ 'ਚ ਇਹ ਜ਼ਰੂਰੀ ਕਰਨਾ ਚਾਹੀਦਾ, ਬੱਚਿਆਂ ਨੂੰ ਟ੍ਰੇਨਿੰਗ ਦੇਣ, ਤਾਂ ਕਿ ਬੱਚੀਆਂ ਨੂੰ ਟ੍ਰੇਨਿੰਗ ਦੇਣ, ਉਹਨਾਂ ਦੇ ਕੋਈ ਨੇੜੇ ਨਾ ਲੱਗੇ। ਜਦੋਂ ਖੇਡਿਆ ਗੱਤਕਾ, ਛਾਂਗੇ ਗਿੱਟੇ, ਅਗਲਾ ਜਾਊ ਗੋਲੀਆਂ ਵਾਂਗੂ। ਠੀਕ ਹੈ ਜੀ, ਜ਼ਰੂਰ ਆਪਾਂ ਇਹ ਉਪਰਾਲਾ ਕਰੀਏ ਸਕੂਲਾਂ ਦੇ ਵਿੱਚ, ਆਪਾਂ ਇਹ ਲਾਜ਼ਮੀ ਕਰੀਏ ਕਿ ਗੱਤਕਾ ਖੇਡਣਾ ਹੀ ਖੇਡਣਾ ਹੈ, ਸਿਖਾਉਣਾ ਹੀ ਸਿਖਾਉਣਾ ਹੈ ਬੱਚਿਆਂ ਨੂੰ।
ਇੱਕ ਬਾਜ਼ਾਰ 'ਚ ਬੱਚੀ ਤੇ ਉਹਦੀ ਮਾਂ ਜਾਂਦੀ ਸੀ, ਉਹ ਚੋਰ ਨੂੰ ਪਤਾ ਨਹੀਂ ਸੀ ਵੀ ਕੀ ਭਾਅ ਵਿਕੂਗੀ। ਉਹਨੇ ਚੈਨ ਲਾਹੀ ਮਾਂ ਦੀ, ਫਰਾਰ ਹੋ ਗਿਆ। ਕੁੜੀ ਨੇ ਸਿੱਟਿਆ ਬੈਗ, ਮਗਰੇ ਭੱਜ ਲਈ। ਮਾਂ ਨੇ ਵਾਜਾਂ ਮਾਰੀਆਂ, ਕੁੜੀ ਨੇ ਸੁਣੀ ਨਹੀਂ। 500 ਮੀਟਰ ਭੱਜਿਆ, ਉਹ ਕੁੜੀ ਨੇ ਢਾਹ ਲਿਆ। ਮੈਂ ਕਹਿੰਦਾ ਉਹ ਮੂੰਹ ਕੁੱਟਿਆ ਉਹਨਾਂ ਨੇ, ਉਹ ਕਰਾਟੇ ਜਾਣਦੀ ਸੀ। ਚੋਰ ਦਾ ਬਣਿਆ ਹੀ ਡੱਕਾ ਨਹੀਂ। ਚੋਰ ਪਾਸੇ ਰੌਲਾ ਪਾਵੇ, ਲੋਕਾਂ ਨੂੰ ਕਹੇ ਪੁਲਿਸ ਸੱਦੋ, ਮੇਰਾ ਖਹਿੜਾ ਛੁਡਾਓ। ਉਹ ਕਹਿੰਦੀ ਹੁਣ ਤੂੰ ਲਿਖ ਕੇ ਹੀ ਮੇਰੇ ਆਇਆ। ਉੱਤੇ ਬਹਿ ਗਈ, ਉਹਨੇ ਮੂੰਹ ਹੀ ਮੂੰਹ ਕੁੱਟਿਆ ਉਹਦਾ। ਇੰਨਾ ਫਰਕ ਹੈ। ਉਹ ਕੁੜੀ ਵਾਇਰਲ ਕਰਤੀ ਵੀ ਐਂ ਕਰਿਆ ਕਰੋ, ਕਿਉਂਕਿ ਜ਼ਿੰਦਗੀ ਹੈ ਜਿਹੜੀ, ਇਹਦਾ ਕੋਈ ਪਤਾ ਨਹੀਂ ਕਿੱਧਰ ਨੂੰ ਬਦਲਾਅ ਕਰ ਜਾਂਦੀ ਹੈ। ਇਹ ਇਹਦੀ ਮਰਜ਼ੀ ਆਤਮਾ ਦੀ ਜਿਹੜੀ ਬੋਲੀ ਜਾਂਦੀ ਹੈ, ਪਤਾ ਨਹੀਂ ਕਿੱਥੇ ਲੈ ਜੇ ਸਾਨੂੰ। ਠੀਕ ਹੈ, ਇਸ ਕਰਕੇ ਉਹਦਾ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਉਹ ਕਹਿੰਦੇ ਨੇ ਯੂਨੀਵਰਸਲ ਦਾ ਸ਼ੁਕਰਾਨਾ ਕਰਨਾ ਚਾਹੀਦਾ, ਬ੍ਰਹਿਮੰਡ ਦਾ, ਜਿਹਨੇ ਦੁਨੀਆ ਚਲਾਈ ਹੈ। ਤੁਹਾਨੂੰ ਕੋਈ ਵੀ ਬਿਮਾਰੀ ਹੈ ਨਾ, ਤੁਸੀਂ ਕਹਿ ਦੋ ਵੀ ਲੈ ਵੀ ਧੰਨ ਆ ਤੂੰ ਯੂਨੀਵਰਸਲ, ਤੇਰਾ ਸ਼ੁਕਰਾਨਾ, ਸਾਨੂੰ ਤਾਂ ਬਿਮਾਰੀ ਹੈ ਨਹੀਂ, ਤੂੰ ਸਾਡੀ ਬਿਮਾਰੀ ਠੀਕ ਕਰਤੀ। ਤੁਸੀਂ 10-15 ਦਿਨਾਂ ਦੇਖ ਲਓ, ਬਿਮਾਰੀ ਠੀਕ ਹੋਊਗੀ। ਦਿਮਾਗ ਤੇ ਨਾ ਲਿਆਇਓ। ਪੈਸਾ ਹੈ ਨਹੀਂ, ਉਹ ਵੀ ਉਹਨੂੰ ਕਹਿਣਾ, ਪੈਸਾ ਵੀ ਆਜੂ, ਰੋਟੀ ਵੀ ਆਜੂ, ਸਾਰਾ ਕੁਝ ਦਿੰਦਾ। ਕਹਿ ਕੇ ਵੇਖੋ, ਮਨ 'ਚ ਵਿਚਾਰ ਬਣਾਓ, ਫਿਲਮ ਬਣਾਓ, ਗੱਡੀ ਲੈਣੀ ਹੈ, ਇੱਧਰ ਗੇੜਾ ਦੇਣਾ, ਇੱਧਰ ਗੇੜਾ ਦੇਣਾ, ਉਵੇਂ ਹੀ ਦਿੱਤਾ ਜਾਊਗਾ ਇੱਕ ਦਿਨ, ਕਿਉਂਕਿ ਉਹ ਸਭ ਦਿਲਾਂ ਦੀਆਂ ਜਾਣਦਾ। ਜੇ ਆਪਾਂ ਇੱਕ ਵੀ ਪੁਆਇੰਟ ਛੱਡਦੇ ਹਾਂ ਆਪਣੇ ਮੂੰਹ 'ਚ ਉਹਦੇ ਵੱਲ ਨੂੰ, ਉਹ 10 ਗੁਣਾ ਵਧਾ ਕੇ ਆਪਣੇ ਵੱਲ ਨੂੰ ਛੱਡਦਾ। ਇੰਨੀ ਸ਼ਕਤੀ ਹੈ ਉਹਦੇ 'ਚ। ਜੇ ਆਪਾਂ ਫਿਰ ਨੈਗੇਟਿਵ ਛੱਡਾਂਗੇ ਉਧਰ ਨੂੰ ਤਾਂ 10 ਗੁਣਾ ਨੈਗੇਟਿਵ ਹੋਰ ਆਊ, ਫਿਰ ਆਪਾਂ ਡਾਊਨ ਹੀ ਹੋਣਾ। ਜੇ ਆਪਾਂ 24 ਘੰਟੇ ਗਰੀਬ, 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 ਗਰੀਬ ਸ਼ਬਦ ਕਰੀ ਜਾਵਾਂਗੇ ਤਾਂ ਗਰੀਬ ਹੀ ਹੋਵਾਂਗੇ। ਇਸ ਕਰਕੇ ਉਹਦਾ ਸ਼ੁਕਰਾਨਾ ਕਰਿਆ ਕਰੋ ਵੀ ਤੂੰ ਬਹੁਤ ਦਿੱਤਾ, ਥੋੜ੍ਹਾ ਬਾਹਲਾ ਜੋ ਦਿੱਤਾ, ਰੋਟੀ ਖਵਾਉਣਾ, ਬਹੁਤ ਧੰਨਵਾਦ ਤੇਰਾ, ਸਾਰਾ ਕੁਝ ਮਿਲ ਜੂ। ਇਹ ਤਜਰਬੇ ਕਰੇ ਲੋਕਾਂ ਨੇ, ਤਜਰਬੇ ਬਿਲਕੁਲ। ਪਰ ਇਹ ਗੱਲ ਬਹੁਤ ਜ਼ਰੂਰੀ ਹੈ ਕਿ ਆਪਣਾ ਲੱਗਦਾ ਹੈ, ਸੁਬਾਹ ਉੱਠ ਕੇ ਪਹਿਲਾਂ ਧੰਨਵਾਦ ਹੀ ਕਰਨਾ ਹੈ, ਪਰਮਾਤਮਾ ਦਾ ਨਾਮ ਲੈਣਾ, ਹੋਰ ਤਾਂ ਕੋਈ ਚੱਕਰ ਨਹੀਂ। ਬੱਲੇ ਬੱਲੇ ਹੋ ਜੂ ਸਾਰੇ। ਜੇ ਕੋਈ ਬਿਮਾਰੀ ਹੈ ਕਿਸੇ ਨੂੰ, ਅੱਜ ਤੋਂ ਹੀ ਕਹਿ ਦਿਓ, ਬਿਮਾਰੀ ਉੱਡ ਜੂ, ਬਿਨਾਂ ਦਵਾਈਆਂ ਤੋਂ ਖਤਮ ਹੋ ਜੂ, ਗਾਰੰਟੀ ਹੈ ਇਹ।
ਕਿਉਂਕਿ ਜਿੰਨਾ ਆਪਾਂ ਦਵਾਈਆਂ 'ਚ ਵੜਦੇ ਹਾਂ, ਓਨਾ ਆਪਾਂ ਬਿਮਾਰ ਹੁੰਦੇ ਹਾਂ, ਹੋਰ ਵੱਧ। ਅਸੀਂ ਜੀ ਕੀਮੋ ਲਾਵਾਂਗੇ, ਅਸੀਂ ਐਂ ਕਰਾਂਗੇ, ਉਹ ਵਾਲ ਉੱਡ ਜਾਂਦੇ ਆ, ਸਿਰ ਸਾਫ਼ ਕਰ ਦਿੰਦੇ ਆ ਉਹਦਾ ਵਿਚਾਰੀ ਦਾ, ਉਹਦਾ ਵੀ ਮਗਰੋਂ ਐਂ ਲੱਗਦਾ ਵੀ ਫਿਲਮ 'ਚ ਰੋਲ ਮਿਲਿਆ ਹੁੰਦਾ ਕਿਸੇ ਨੂੰ, ਹੈ ਨਾ, ਵੀ ਗਜਨੀ ਫਿਲਮ 'ਚ ਨਾ ਜਾਣਾ ਹੋਵੇ। ਬਾਅਦ 'ਚ ਪਤਾ ਲੱਗਦਾ ਵਿਚਾਰੀ ਬਿਮਾਰੀ ਦੀ ਅਪਾਹਜ ਆ। ਤੇ ਪਰ ਜੇ ਇਹੀ ਧੰਨਵਾਦ ਕੀਤਾ ਹੋਵੇ, ਬਿਮਾਰੀ ਨਹੀਂ ਲੱਗਦੀ। ਜੇ ਹੋਊਗੀ ਤਾਂ ਵੀ ਖਤਮ ਹੋ ਜੂਗੀ। ਸਾਰੇ ਭਰਾ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਕਿਉਂਕਿ ਬਹੁਤ ਦਿਨਾਂ ਬਾਅਦ ਪਾਈ ਹੈ। ਲਾਈਕ, ਕਮੈਂਟ ਸਾਰਾ ਕੁਝ ਕਰਿਓ ਮੇਰੇ ਭਰਾ। ਤੇ ਹੁਣ ਆਪਾਂ ਡੇਲੀ ਵੀਡੀਓ ਪਾਇਆ ਕਰਾਂਗੇ, ਠੀਕ ਹੈ ਜੀ। ਡੇਲੀ ਆਪਾਂ ਰੂਬਰੂ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।